ਫਿਰੋਜ਼ਪੁਰ ਦਾ ਪਿੰਡ ਨਿਹਾਲਾ ਲਵੇਰਾ, ਜੇ ਤੁਸੀਂ ਨੈਟ ਤੇ ਵੀ ਸਰਚ ਕੀਤਾ ਹੋਊਗਾ ਜਾਂ ਗੂਗਲ ਤੇ ਵੀ, ਤਾਂ ਇੱਥੇ ਤੁਹਾਨੂੰ ਰੈੱਡ ਅਲਰਟ ਦਿਖਾਏਗਾ, ਕਿਉਂਕਿ ਪਾਣੀ ਪੂਰਾ ਇਹਨਾਂ ਦੇ ਘਰਾਂ ਦੀਆਂ ਛੱਤਾਂ ਤੱਕ ਨੂੰ ਟੱਚ ਕਰ ਗਿਆ। ਇਹ ਵੀਰ ਸਾਰੇ ਜਿਹੜੇ ਨੇ, ਇਹ ਇਹਨਾਂ ਲਈ ਸੇਵਾ ਲੈ ਕੇ ਆਏ ਆ, ਕੋਈ ਰਾਸ਼ਨ ਲੈ ਕੇ ਆਇਆ, ਕੋਈ ਪਸ਼ੂਆਂ ਲਈ ਚਾਰਾ ਆ। ਇੱਕ ਵਾਰੀ ਫਤਿਹ ਜ਼ਰੂਰ ਬੁਲਾਇਓ, ਕਿਉਂਕਿ ਪੰਜਾਬ ਵਾਲੀ ਫਤਿਹ ਜਿਹੜੀ ਆ, ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਕਿੱਥੋਂ ਆਏ ਜੋ?
ਅਸੀਂ ਵੀਰ ਜੀ ਪਿੰਡ ਬੰਨਾਵਾਲਾ, ਜ਼ਿਲ੍ਹਾ ਫਾਜ਼ਿਲਕਾ ਤੋਂ ਆਏ ਹੋਏ ਹਾਂ ਜੀ।
ਠੀਕ ਹੈ, ਤੁਹਾਡੇ ਫਾਜ਼ਿਲਕਾ ਵੀ ਬਹੁਤ ਹਿੱਟ ਕੀਤਾ, ਉੱਥੇ ਸੇਵਾ ਜਾਂਦੀ ਹੈ?
ਹਾਂਜੀ, ਉੱਥੇ ਵੀ ਅਸੀਂ ਜਾ ਰਹੇ ਹਾਂ। ਜਿੰਨਾ ਸਹਿਯੋਗ ਹੋ ਰਿਹਾ ਪਿੰਡ ਦੇ ਸਮੂਹ ਦਾ, ਓਨਾ ਅਸੀਂ ਉੱਥੇ ਵੀ ਪਹੁੰਚਾ ਰਹੇ ਹਾਂ। ਤੇ ਅੱਜ ਬਾਈ ਕੇ ਜ਼ਿਲ੍ਹਾ ਫਿਰੋਜ਼ਪੁਰ ਨਿਹਾਲ ਵਡੇਰਾ ਪਿੰਡ 'ਚ ਹੀ, ਨਿਹਾਲੇ ਵਾਲਾ, ਨਿਹਾਲਾ ਲਵੇਰਾ, ਅਸੀਂ ਇੱਥੇ ਪੁੱਜੇ ਹਾਂ ਤੇ ਸਾਡੇ ਪਿੰਡ ਦੇ ਸਮੂਹ ਸੰਗਤ ਨੇ ਬਹੁਤ ਸਾਥ ਦਿੱਤਾ ਹੋਇਆ ਜੀ।
ਨਿਹਾਲਾ ਲਵੇਰਾ। ਅੱਛਾ, ਤੁਹਾਡੇ ਪਿੰਡ ਚ ਤੁਸੀਂ ਇਹ ਸਾਰੇ ਪਿੰਡ ਦੇ ਸਹਿਯੋਗ ਨਾਲ ਆਉਣੇ ਆ?
ਪਿੰਡ ਦੇ ਸਹਿਯੋਗ ਨਾਲ ਆਏ ਸਾਰੇ ਜੀ।
ਤਾਂ ਤੁਹਾਡਾ ਪਿੰਡ ਵੀ ਇਹੀ ਆ?
ਹਾਂਜੀ, ਹਾਂਜੀ।
ਠੀਕ ਹੀ ਆ। ਕੀ ਕੀ ਲੈ ਕੇ ਆਏ ਹੋ?
ਇਹ ਤੂੜੀ ਆ ਜੀ ਤੇ ਆਟਾ ਜੀ ਤੇ ਦੂਜੀ ਦਾਲ, ਚੌਲ ਤੇ ਖੰਡ ਤੇ ਆਲੂ ਵਗੈਰਾ।
ਅੱਛਾ, ਉੱਤੇ ਅਸੀਂ ਗੱਲ ਕਰ ਰਹੇ ਸੀ ਵੀ ਕਹਿੰਦੇ ਵੀ ਹੁਣ ਰਾਸ਼ਨ ਘੱਟ ਲਿਆਓ, ਕਿਉਂਕਿ ਇਹਨਾਂ ਨੂੰ ਮੁੜ ਵਸੇਬੇ ਵੱਲ ਘੱਲਣਾ, ਉਹਦੇ ਤੇ ਕੀ ਕਹਿਣਾ?
ਉਹ ਅਸੀਂ ਵੀ ਕਹਿੰਦੇ ਆ ਜੀ, ਇਹਨਾਂ ਦੇ ਰਾਸ਼ਨ ਤਾਂ ਹੁਣ ਇਹਨਾਂ ਵਾਸਤੇ ਬਹੁਤ ਹੋ ਗਿਆ ਜੀ। ਇਹਨਾਂ ਦੀ ਜ਼ਮੀਨਾਂ ਬਣਾਉਣ ਵਾਸਤੇ ਡੀਜ਼ਲ ਚਾਹੀਦਾ, ਡੀਏਪੀ ਚਾਹੀਦੀ ਆ, ਇਹਨਾਂ ਦੀਆਂ ਕਣਕ ਵੀ ਖਰਾਬ ਹੋ ਗਈ ਆ, ਬੀ ਵੀ ਚਾਹੀਦਾ ਜੀ ਇਹਨਾਂ ਨੂੰ।
ਸਹੀ ਹੈ।
ਹਾਂਜੀ, ਉਸ ਚੀਜ਼ ਦੀ ਲੋੜ ਆ। ਜ਼ਿਮੀਂਦਾਰ ਭਰਾ ਆਪਦੇ ਪਿੰਡਾਂ ਚੋਂ ਉਗਰਾਹੀ ਕਰਕੇ ਪੈਸੇ ਜੋੜ ਕੇ ਰੱਖਣ ਤੇ ਇਹਨਾਂ ਦੀ ਕਣਕ ਬਚਾਉਣ, ਅੱਗੇ ਤੋਂ ਸਟੈਂਡ ਹੋਣੇ।
ਸਰ, ਜੇ ਸਹਿਯੋਗ ਸਾਡੇ ਪਿੰਡ ਦੇ, ਸਾਡਾ ਪਿੰਡ ਸਹਿਯੋਗ ਬਹੁਤ ਹੀ ਉੱਚੇ ਪੱਧਰ ਤੇ ਦੇ ਰਿਹਾ। ਜੇ ਸਾਡਾ ਪਿੰਡ ਮੰਨ ਕੇ ਬਾਈਆਂ ਨੂੰ ਕੱਲ੍ਹ ਨੂੰ ਹੋਰ 2 ਮਹੀਨਿਆਂ ਤੱਕ ਵੀ ਕਣਕ ਬੀਜਣ ਤੱਕ ਦੀ ਵੀ ਲੋੜ ਪੈਂਦੀ ਹੈ, ਸਾਡਾ ਪਿੰਡ ਫਿਰ ਸਹਿਯੋਗ ਨਾਲ ਸੇਵਾ ਬਾਈਆਂ ਦੀ ਹਾਜ਼ਰ ਆ ਸੇਵਾ ਵਿੱਚ, ਟਰੈਕਟਰ ਲਿਆ ਕੇ ਜ਼ਮੀਨਾਂ ਪੱਧਰ ਕਰਨ ਤੱਕ।
ਸਰਪੰਚਾਂ ਨੂੰ ਬੇਨਤੀ ਆ ਕਿ ਆਪਦੇ ਆਪਦੇ ਹਿਸਾਬ ਨਾਲ 50 ਰੁਪਏ, 100 ਰੁਪਏ ਕਿੱਲਾ ਲਾ ਕੇ, ਉਗਰਾਹੀ ਇਕੱਠੀ ਕਰਕੇ, ਠੀਕ ਹੈ ਜੀ, ਕਿਸੇ ਕੋਲੇ ਕਿੱਲਾ ਹੈ, 2 ਕਿੱਲੇ ਹੈ, 100 ਰੁਪਿਆ, 500 ਰੁਪਿਆ, 200 ਰੁਪਿਆ, ਜਿੰਨੀ ਸ਼ਰਧਾ ਹੈ ਪਿੰਡ ਦੇ ਮੁਤਾਬਿਕ ਲਾ ਕੇ ਉਗਰਾਹੀ ਇਕੱਠੀ ਕਰਕੇ ਇਹਨਾਂ ਦਾ ਘਰ ਮਕਾਨ ਸਾਰਾ ਕੁਝ ਰਿਪੇਅਰ ਕਰਾਇਆ ਜਾਵੇ ਔਰ ਕਣਕ ਬੀਜੀ ਜਾਵੇ, ਇਹਨਾਂ ਦੇ ਵਾਹਣ ਪੱਧਰ ਕੀਤੇ ਜਾਣ ਜੀ। ਬਹੁਤ ਹੀ ਬੁਰਾ ਹਾਲ ਆ ਜੀ। ਆਹ ਵੇਖਿਆ ਹੁਣ ਸਾਰੇ ਘਰ ਡੁੱਬੇ ਪਏ ਆ, ਬਹੁਤ ਹੀ ਰੋਣਾ ਆਉਂਦਾ ਜੀ, ਵੇਖ ਕੇ ਦੁੱਖ ਆਉਂਦਾ ਜੀ।
ਇਹਨਾਂ ਤੇਲ ਦੀ ਤੇ ਕਿਹੜੀ ਆ, ਇਹਨਾਂ ਨੂੰ ਇਹ ਜਿਹੜਾ ਇਲਾਕਾ ਨਾ, ਤੂੜੀ ਦਾਣਾ ਸਭ ਕੁਝ ਹੁਣ ਵਾਧੂ ਹੋਇਆ, ਕੋਈ ਕਸਰ ਨਹੀਂ ਹੈਗੀ। ਤੇ ਕੋਈ ਘਰ ਹੈਗੇ ਵੀ ਆ, ਹੁਣ ਜੇ ਇੱਥੋਂ ਲੈ ਕੇ ਚੱਲ ਜਾਣਗੇ, ਪਾਣੀ ਜ਼ਿਆਦਾ ਹੋਊਗਾ, ਉਹ ਵੀ ਖਰਾਬ ਕਰਕੇ ਬਹਿ ਜਾਣਗੇ। ਇਹਨਾਂ ਦੀ ਪਤਾ ਨਹੀਂ ਥੱਲੋਂ ਜ਼ਮੀਨ ਨਿਕਲਣੀ ਹੈ ਕਿ ਨਹੀਂ ਨਿਕਲਣੀ, ਤੇ ਪਤਾ ਨਹੀਂ ਥੱਲੋਂ ਜ਼ਮੀਨ ਦਾ ਕੀ ਹਾਲਤ ਹੋਈ ਆ। ਫਸਲ ਦੇ ਨਾਲ ਗਰੀਬਾਂ ਦਾ ਮਾਰਿਆ ਗਿਆ, ਨਾਲ ਦਿਹਾੜੀਦਾਰ ਵੀ ਮਾਰਿਆ ਗਿਆ। ਇਹਨੂੰ ਵੀ ਦਿਹਾੜੀਦਾਰ ਨੇ ਤੇ ਬਾਹਰ ਜ਼ਿਮੀਂਦਾਰਾਂ ਦੇ ਤੇ ਦਿਹਾੜੀਆ ਵੀ ਜਾਂਦਾ ਸੀ। ਇਹਨਾਂ ਨੂੰ ਤੇਲ ਦੀ, ਖਾਦ ਦੀ, ਬੀਜ ਦੀ, ਜਿਹੜਾ ਕੋਈ ਮਾਤੜ ਆ ਉਹਦਾ ਕੋਈ ਕੋਠਾ ਵੀ ਪਾ ਕੇ ਦਿਓ, ਕਿ ਕੋਠਾ ਆਪਣਾ ਡਿੱਗ ਪਿਆ ਹੈ ਤੇ ਉਹਦਾ ਗਰੀਬ ਦਾ ਕੋਠਾ ਵੀ ਪਾ ਕੇ ਦਿਓ, ਤੇ ਜੇ ਹੋ ਗਈ ਕੰਧ ਕੌਲਾ ਡਿੱਗਾ, ਉਹਦਾ ਉਹ ਵੀ ਕਰਾ ਕੇ ਦਿਓ, ਤੇ ਉਹਦੀ ਪੈਲੀ ਵੀ ਪੱਧਰੀ ਕਰਾ ਕੇ ਦਿਓ, ਤੇ ਮਾੜੇ ਨੂੰ ਟਰੈਕਟਰ ਵੀ ਦੇ ਕੇ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਸਵਾਲ ਇਹੀ ਆ ਵੀ ਹੁਣ ਮੁੜ ਵਸੇਬੇ ਵੱਲ ਵੀ ਪੰਜਾਬ ਕਰਨਾ ਆ, ਪਰ ਮੈਂ ਅਕਸਰ ਇਹ ਪੁੱਛਦਾ ਹੁੰਨਾ ਵੀ ਜਿਨ੍ਹਾਂ ਨੂੰ ਟੈਕਸ ਦਿੱਤਾ, ਜਿਨ੍ਹਾਂ ਕੋਲੇ ਸਭ ਕੁਝ ਕੀਤਾ, ਉਹ ਕਿੱਥੇ ਖੜੇ ਨੇ, ਉਹ ਕਿਉਂ ਨਹੀਂ ਅੱਗੇ ਆ ਰਹੇ? ਇਹ ਵੀ ਜੁੜਨਾ ਬਹੁਤ ਜ਼ਰੂਰੀ ਆ। ਮੈਂ ਜਤਿੰਦਰ ਸਿੰਘ ਖਹਿਰਾ, ਕੈਮਰਾਮੈਨ ਸਾਹਿਬ ਸਿੰਘ ਦੇ ਨਾਲ ਮੈਂ ਇੱਥੋਂ ਫਿਰੋਜ਼ਪੁਰ ਤੋਂ ਕਵਰ ਕਰ ਰਿਹਾ।